ਓਪਰੇਸ਼ਨ ਪ੍ਰਹਾਰ 2 ਦੇ ਤਹਿਤ ਗੁਰਦਾਸਪੁਰ ਪੁਲਿਸ ਵੱਲੋਂ ਜਿੱਥੇ ਪੂਰੇ ਜ਼ਿਲ੍ਹੇ ਭਰ 'ਚ ਨਾਕੇਬੰਦੀ ਅਤੇ ਹੋਰਨਾਂ ਸਰਚ ਅਭਿਆਨ ਚਲਾਏ ਜਾ ਰਹੇ ਹਨ, ਉੱਥੇ ਹੀ ਆਈ ਅਚਨਚੇਤ ਚੈਕਿੰਗ ਅਭਿਆਨ ਪਬਲਿਕ ਪਲੇਸ ਤੇ ਕੀਤੀ ਜਾ ਰਹੀ ਹੈ। ਐਸਐਸਪੀ ਗੁਰਦਾਸਪੁਰ ਵੱਲੋਂ ਖੁਦ ਆਪਣੇ ਹੋਰਨਾਂ ਅਧਿਕਾਰੀਆਂ ਅਤੇ ਪੁਲਿਸ ਪਾਰਟੀ ਨੂੰ ਲੈ ਕੇ ਬੱਸ ਸਟੈਂਡ, ਰੇਲਵੇ ਸਟੇਸ਼ਨ ਸਮੇਤ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਚਲਾਇਆ ਗਿਆ। ਉੱਥੇ ਹੀ ਐਸਐਸਪੀ ਅਦਿੱਤਿਆ ਦਾ ਕਹਿਣਾ ਸੀ ਕਿ ਉਹਨਾਂ ਦੀ ਇਸ ਮੁਹਿੰਮ ਦਾ ਮਕਸਦ ਹੈ ਕਿ ਮਾੜੇ ਅਨਸਰਾਂ ਨੂੰ ਨੱਥ ਪਾਉਣੀ ਅਤੇ ਹੁਣ ਇਸ ਦੂਸਰੇ ਫੇਜ਼ 'ਚ ਉਹਨਾਂ ਵੱਲੋਂ ਜਿੱਥੇ ਪੂਰੇ ਜ਼ਿਲ੍ਹੇ ਭਰ 'ਚ ਨਜ਼ਰ ਰੱਖੀ ਜਾ ਰਹੀ ਹੈ, ਉੱਥੇ ਹੀ ਹੁਣ ਤੱਕ 25 ਲੋਕਾਂ ਨੂੰ ਰਾਊਂਡ ਅਪ ਕੀਤਾ ਗਿਆ ਹੈ ਅਤੇ ਇਹ ਮੁਹਿੰਮ ਜਾਰੀ ਹੈ।
ਜ਼ਿਆਦਾ ਜ਼ਰੂਰੀ ਜਿਹੜਾ ਉਹ ਕਾਇਦਾ ਕਾਨੂੰਨ ਆ। ਟਾਈਮ ਤਾਂ ਕਵਰ ਕਰ ਲੂਗੇ, ਕਾਇਦਾ ਕਾਨੂੰਨ ਤੇ ਤੁਹਾਡੀ ਆਪਣੀ ਨਹੀਂ ਕਵਰ ਹੋਣੀ। ਠੀਕ ਹੈ ਸਰ।
ਸਰਨੇ ਵਾਲੇ, ਦੀਨਾਨਗਰ ਵਾਲੇ, ਪਠਾਨਕੋਟ, ਪਠਾਨਕੋਟ। ਚੜ੍ਹ ਜਾਓ, ਚੜ੍ਹ ਜਾਓ, ਬੱਸੇ ਫੜ ਕੇ ਲੈ ਆਂਦੇ ਆਉਣਾ ਹੀ ਨਾ ਕੰਮ। ਪਠਾਨਕੋਟ ਵਾਲੇ, ਸਰਨੇ ਵਾਲੇ, ਦੀਨਾਨਗਰ ਵਾਲੇ, ਪਠਾਨਕੋਟ, ਪਠਾਨਕੋਟ।
ਉਹ ਆਇਆ ਹੀ ਨਹੀਂ ਹਜੇ।
ਉਹ ਹਜੇ ਤੇ ਅੰਦਰ ਰੌਲਾ ਪੈ ਗਿਆ ਤੇ
ਪਤਾ ਲੱਗ ਗਿਆ ਸਾਰਿਆਂ ਨੂੰ।
ਉਹ ਬਾਹਰ ਤੱਕ ਚੱਲ ਗਈ ਸੀ
ਗੱਲ ਹੋਈ ਮਜ਼ਾਕ ਮਜ਼ਾਕ ਚ ਨਾ।
ਛਡਾਉਣ ਨੂੰ ਡਿਆ ਸੀ, ਸਭ ਤੋਂ ਵੱਡੀ ਗੱਲ ਇਹ।
ਸਹਿ
ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਓਪਰੇਸ਼ਨ ਪ੍ਰਹਾਰ 2 ਜਿਹੜਾ ਹੈਗਾ ਉਹ ਸਟਾਰਟ ਹੋਇਆ ਹੈਗਾ। ਤੋ ਇਹਦੇ ਕਰਕੇ ਜਿਹੜੇ ਪੁਲਿਸ ਵੱਲੋਂ ਲਗਾਤਾਰ ਜਿਹੜੇ ਹੈਗੇ ਬਦਮਾਸ਼ਾਂ ਤੇ, ਵਾਂਟਡ ਕ੍ਰਿਮੀਨਲਸ ਤੇ, ਇਸ ਤੋਂ ਇਲਾਵਾ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਹੈਗੇ, ਜਿਹੜੇ ਵੱਖ-ਵੱਖ ਕੇਸਿਸ 'ਤੇ ਵਾਂਟਡ ਹੈਗੇ, ਉਹਨਾਂ ਦੇ ਖਿਲਾਫ ਲਗਾਤਾਰ ਜਿਹੜਾ ਐਕਸ਼ਨ ਹੋ ਰਿਹਾ ਹੈਗਾ। ਅਸੀਂ ਸਵੇਰ ਲਗਭਗ 25 ਦੇ ਲਗਭਗ ਬੰਦੇ ਹੈਗੇ ਉਹ ਜਿਹੜੇ ਹੈਗੇ ਰਾਉਂਡ ਅਪ ਕੀਤੇ ਹੈਗੇ ਵੱਖ-ਵੱਖ ਕੇਸਾਂ ਦੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਵੱਲੋਂ ਏਰੀਆ ਡੋਮੀਨੇਸ਼ਨ ਵਾਸਤੇ ਵੀ ਸਾਰੀ ਐਕਸਰਸਾਈਜ਼ ਆ ਉਹ ਕੀਤੀ ਜਾ ਰਹੀ ਹੈ। ਤਾਂ ਹੁਣ ਐਸਪੀ ਹੈੱਡਕੁਆਟਰ ਸਾਹਿਬ ਵੱਲੋਂ ਐਂਡ ਜਿਹੜੀ DSP city and DSP command control ਵੱਲੋਂ ਜਿਹੜਾ ਹੈਗਾ ਇੱਥੇ ਇੱਕ ਕੋਂਬਿੰਗ ਆਪਰੇਸ਼ਨ ਬੱਸ ਸਟੈਂਡ ਦੇ ਵਿੱਚ ਚਲਾਇਆ ਗਿਆ ਸੀਗਾ, ਜਿੱਥੇ ਪ੍ਰੋਪਰ ਜਿਹੜੀ ਹੈਗੀ ਚੈਕਿੰਗ ਕੀਤੀ ਗਈ ਹੈ। ਇਹਦੇ ਇਲਾਵਾ ਜਿਹੜੇ ਵਹੀਕਲਸ ਹੈਗੇ, ਇਹਨਾਂ ਦੀ ਵੀ ਚੈਕਿੰਗ ਕੀਤੀ ਗਈ ਹੈ। ਤਾਂ ਪੁਲਿਸ ਵੱਲੋਂ ਜਿਹੜਾ ਹੈਗਾ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਜਿਹੜਾ ਵੱਖ-ਵੱਖ ਜਿਹੜੇ ਆਪਰੇਸ਼ਨਸ ਹੈਗੇ, ਉਹ ਜਿਹੜੇ ਹੈਗੇ ਉਹ ਕੰਟੀਨਿਊ ਰਹਿਣਗੇ ਜੀ।